ਦੀਵਾਲੀ ਦੇ ਮੌਕੇ ਜਿਹੜਾ ਇਹ ਕਹਿ ਲਈਏ ਕਿ ਸਾਡੀ ਹਿੰਦੂਆਂ ਦਾ ਤੇ ਪੂਰੇ ਦੇਸ਼ ਭਰ ਦੇ ਵਿੱਚ ਮਨਾਏ ਜਾਣ ਵਾਲਾ ਬੜਾ ਇੱਕ ਪਵਿੱਤਰ ਤਿਉਹਾਰ ਦੀਵਾਲੀ ਮੰਨਿਆ ਜਾਂਦਾ ਹੈ। ਔਰ ਉਹਦੇ ਮੌਕੇ ਜਿੰਨੇ ਵੀ ਸਾਡੇ ਬਾਜ਼ਾਰ ਨੇ, ਸਭ ਜਿਹੜੇ ਨੇ ਬਹੁਤ ਵਧੀਆ ਤਰੀਕੇ ਨਾਲ ਸਜਾਏ ਜਾਂਦੇ ਨੇ ਔਰ ਲੋਕਾਂ ਦੇ ਵਿੱਚ ਦੀਵਾਲੀ ਨੂੰ ਲੈ ਕੇ ਜਿਹੜਾ ਬਹੁਤ ਉਤਸ਼ਾਹ ਹੁੰਦਾ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਧਨਤੇਰਸ ਵੀ ਆ ਰਹੀ ਹੈ, ਦੀਵਾਲੀ ਵੀ ਆ ਰਹੀ ਹੈ, ਵਿਸ਼ਵਕਰਮਾ ਵੀ ਆ ਰਹੀ ਹੈ। ਤਾਂ ਇਸ ਮੌਕੇ ਜਿਹੜੇ ਹੈ ਬਾਜ਼ਾਰ ਦੇ ਵਿੱਚ ਅਸੀਂ ਪਹੁੰਚ ਕੀਤੀ ਹੈ ਪੂਰੀ ਟੀਮ ਦੇ ਨਾਲ ਔਰ ਸਾਰੀ ਜਿਹੜੇ ਬਾਜ਼ਾਰ ਵਾਸੀਆਂ ਨੂੰ, ਜਿੰਨੇ ਵੀ ਦੁਕਾਨਦਾਰ ਨੇ ਸਾਡੇ ਭਰਾ, ਜਿੰਨੇ ਵੀ ਭੈਣਾਂ ਇੱਥੇ ਬੈਠਦੇ ਨੇ, ਉਹਨਾਂ ਸਾਰਿਆਂ ਨੂੰ ਦੀਵਾਲੀ ਦੀਆਂ ਜਿਹੜੀਆਂ ਮੁਬਾਰਕਬਾਦ ਦਿੱਤੀਆਂ ਜਾ ਰਹੀਆਂ ਨੇ ਔਰ ਇਹੀ ਜਿਹੜੀ ਦੁਆ ਕੀਤੀ ਜਾ ਰਹੀ ਹੈ ਕਿ ਪਰਮਾਤਮਾ ਜਿਹੜਾ ਦੀਵਾਲੀ ਸੁੱਖ ਭਰੀ ਲੈ ਕੇ ਆਏ ਔਰ ਸਭ ਦੇ ਜਿਹੜੇ ਘਰ ਨੇ ਉਹ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਹਮੇਸ਼ਾ ਰੁਸ਼ਨਾਏ ਰਹਿਣ ਔਰ ਸਭ ਜਿਹੜੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਰਹਿਣ ਔਰ ਇਹੀ ਦੁਆ ਲੈ ਕੇ ਅਸੀਂ ਜਿਹੜੇ ਨੇ ਬਾਜ਼ਾਰਾਂ ਵਿੱਚ ਨਿਕਲ ਰਹੇ ਹਾਂ।
ਇਹ ਡੱਬੀਆਂ ਦੇ ਵਿੱਚ ਕੀ ਹੈ ਜੀ?
ਇਹ ਹੁੰਦਾ ਹੈ, ਕਹਿੰਦੇ ਕਿ ਆਪਾਂ ਅਗਰ ਕਿਸੇ ਦੇ ਕੋਲ ਜਾਂਦੇ ਆ, ਪਹੁੰਚ ਕਰਦੇ ਆ, ਤਾਂ ਕਦੀ ਵੀ ਖਾਲੀ ਹੱਥ ਨਹੀਂ ਜਾਈਦਾ। ਤਾਂ ਇਹ ਕਹਿ ਲਈਏ ਕਿ ਸਾਡੀ ਪੂਰੀ ਟੀਮ ਵੱਲੋਂ ਜਿਹੜਾ ਇਹ ਡਿਸਾਈਡ ਕੀਤਾ ਗਿਆ ਹੈ ਕਿ ਦੁਕਾਨਦਾਰਾਂ ਤੱਕ ਜਿਹੜੀ ਪਹੁੰਚ ਹੈ, ਉਹ ਇੱਕ ਇਹ ਕਹਿ ਲਈਏ ਇੱਕ ਛੋਟਾ ਜਿਹਾ ਗਿਫਟ ਕਹਿ ਲਈਏ ਜਾਂ ਇੱਕ ਮੂੰਹ ਮਿੱਠਾ ਕਰਨ ਵਾਸਤੇ ਜਿਹੜਾ ਲੱਡੂ ਦਿੱਤੇ ਜਾ ਰਹੇ ਨੇ। ਔਰ ਇਹੀ ਕਵਾਂਗੀ ਕਿ ਜਿਵੇਂ ਇਹਨਾਂ ਲੱਡੂਆਂ ਦੀ ਮਿਠਾਸ ਹੈ, ਸਾਡੇ ਸਾਰੇ ਜਿਹੜੇ ਭਰਾ ਨੇ, ਸਾਡੇ ਸਾਰੇ ਫਾਜ਼ਿਲਕਾ ਵਾਸੀ ਨੇ, ਇਹਨਾਂ ਜ਼ਿੰਦਗੀ ਦੇ ਵਿੱਚ ਵੀ ਮਿਠਾਸ ਜਿਹੜੀ ਹੈ ਉਹ ਐਵੇਂ ਬਣੀ ਰਵੇ ਔਰ ਸਭ ਮਿਲ ਕੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿੰਨੇ ਵੀ ਤਿਉਹਾਰ ਹਨ, ਅਸੀਂ ਸਾਰੇ ਐਵੇਂ ਹੀ ਮਿਲ ਕੇ ਖੁਸ਼ੀਆਂ ਦੇ ਨਾਲ ਤੇ ਭਾਈਚਾਰਕ ਸਾਂਝ ਨਾਲ ਐਵੇਂ ਮਨਾਉਂਦੇ ਰਹੀਏ।
ਇਹ ਫਾਜ਼ਿਲਕਾ ਦੇ ਸਾਰੇ ਬਾਜ਼ਾਰ ਕੱਢੇ ਜਾਣਗੇ?
ਹਾਂਜੀ, ਬਿਲਕੁਲ ਜੀ।
ਇਹ ਅੱਜ ਸ਼ੁਰੂਆਤ ਕਿੱਥੋਂ ਕੀਤੀ ਗਈ ਹੈ?
ਅਸੀਂ ਅੱਜ ਘੰਟਾ ਘਰ ਚੌਂਕ ਤੋਂ ਜਿਹੜੀ ਇਹ ਸ਼ੁਰੂਆਤ ਕੀਤੀ ਹੈ ਔਰ ਉੱਥੇ ਸਾਰੇ ਦੁਕਾਨਦਾਰਾਂ ਨੂੰ ਇਸ ਤਰ੍ਹਾਂ ਹੀ ਦੀਵਾਲੀ ਦੀ ਮੁਬਾਰਕਬਾਦ ਦਿੱਤੀ ਹੈ ਤੇ ਨਾਲ ਹੀ ਉਹਨਾਂ ਦਾ ਜਿਹੜਾ ਮੂੰਹ ਮਿੱਠਾ ਕਰਵਾਇਆ ਗਿਆ ਜੀ।